ਸ਼ਾਹੀ ਸ਼ਹਿਰ ਫਰੀਦਕੋਟ ਦੇ ਇਤਿਹਾਸਿਕ ਕਿਲੇ ਦੀ ਕੰਧ ਡਿੱਗ ਗਈ ਹੈ। ਕੰਧ ਡਿੱਗਣ ਕਾਰਨ ਕਈ ਦਿਨਾਂ ਤੋਂ ਹੋ ਰਹੀ ਵਰਖਾ ਨੂੰ ਮੰਨਿਆ ਜਾ ਰਿਹਾ ਹੈ। ਇਸ ਕੰਧ ਨੂੰ ਕਿਲੇ ਦੀ ਰੀੜ੍ਹ ਦੀ ਹੱਡੀ ਕਿਹਾ ਜਾ ਰਿਹਾ ਹੈ। ਇਸ ਸ਼ਾਹੀ ਕਿਲੇ ਦਾ ਇਤਿਹਾਸ ਬਾਬਾ ਸ਼ੇਖ ਫਰੀਦ ਜੀ ਨਾਲ ਜੋੜਿਆ ਜਾਂਦਾ ਹੈ। ਫਿਲਹਾਲ ਇਹ ਫਰੀਦਕੋਟ ਰਿਆਸਤ ਦੀ ਜਾਇਦਾਦ ਹੈ ਤੇ ਸ਼ਾਹੀ ਵਸੀਅਤ ਅਨੁਸਾਰ ਇਸ ਦੀ ਦੇਖ ਰੇਖ ਮਾਹਰਾਵਲ ਖੇਵਾ ਜੀ ਟਰੱਸਟ ਕਰ ਰਹੀ ਹੈ। ਕੰਧ ਡਿੱਗਣ ਨਾਲ ਕਿਲੇ ਦੀ ਹੋਂਦ ਨੂੰ ਖਤਰਾ ਪੈਦਾ ਹੋ ਗਿਆ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਸ਼ਾਹੀ ਸ਼ਹਿਰ ਫਰੀਦਕੋਟ ਦੇ ਇਤਿਹਾਸਿਕ ਕਿਲੇ ਦੀ ਕੰਧ ਡਿੱਗ ਗਈ ਹੈ। ਕੰਧ ਡਿੱਗਣ ਦਾ ਕਾਰਨ ਕਈ ਦਿਨਾਂ ਤੋਂ ਹੋ ਰਹੀ ਵਰਖਾ ਨੂੰ ਮੰਨਿਆ ਜਾ ਰਿਹਾ ਹੈ। ਜੋ ਬਾਰਿਸ਼ ਹੋ ਰਹੀ ਹੈ ਪੰਜਾਬ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ, ਉਸ ਨਾਲ ਕਾਫੀ ਨੁਕਸਾਨ ਹੋਇਆ ਤੇ ਜੋ ਫਰੀਦਕੋਟ ਦੇ ਇਤਿਹਾਸਿਕ ਕਿਲੇ ਦੀ ਕੰਧ ਹੈ, ਉਹ ਵੀ ਡਿੱਗ ਪਈ ਹੈ ਇਸ ਭਾਰੀ ਵਰਸ਼ਾ ਕਾਰਨ। ਮੁਰੰਮਤ ਦਾ ਕੰਮ ਕਰਾਉਣ ਲਈ ਕਿਲੇ ਨੂੰ ਪਿਛਲੇ ਲੰਮੇ ਸਮੇਂ ਤੋਂ ਬੰਦ ਕੀਤਾ ਹੋਇਆ ਹੈ। ਕਿਲੇ ਵਿੱਚ ਸ਼ੀਸ਼ ਮਹਿਲ, ਤੋਪਖਾਨਾ, ਸ਼ਾਹੀ ਫੁਹਾਰੇ, ਸ਼ਾਹੀ ਦਰਬਾਰ, ਫੌਜ ਦਾ ਅਸਲਾ ਘਰ, ਸ਼ਾਹੀ ਵਸਤਾਂ ਤੇ ਰਿਆਸਤ ਦੀ ਰੋਲਸਰਾਏ ਤੇ ਹੋਰ ਵੀ ਬੇਸ਼ਕੀਮਤੀ ਚੀਜ਼ਾਂ ਮੌਜੂਦ ਨੇ।
ਇਹ ਜੀ ਜੋ ਖੀਵਾ ਟਰਸਟ ਦੇ ਅੰਡਰ ਇਹ ਸਾਰੀ ਇਤਿਹਾਸਕ ਇਮਾਰਤ ਆ ਰਹੀ ਹੈ, ਤੁਸੀਂ ਵੇਖ ਰਹੇ ਹੋ। ਇਸ ਇਮਾਰਤ ਦਾ ਇਹਨਾਂ ਦਾ ਜੋ ਟਰਸਟ ਬਣਿਆ, ਉਹਨਾਂ ਕੋਲੇ ਆਪ ਦੱਸਦੇ ਨੇ ਵੀ ਸਾਡੇ ਕੋਲ ਲੱਖਾਂ ਦਾ ਬਜਟ ਹੈ, ਕਰੋੜਾਂ ਦਾ। ਤੇ ਅਸੀਂ ਇਹ ਚਾਹੁੰਦੇ ਹਾਂ ਵੀ ਵੇਖੋ ਤੁਸੀਂ ਬਾਰਿਸ਼ਾਂ ਦੇ ਵਿੱਚ ਜਾਂ ਹੜ੍ਹਾਂ ਦੇ ਟਾਈਮ ਦੇ ਵਿੱਚ ਇਹ ਬਿਲਡਿੰਗਾਂ ਦਾ ਕੀ ਹਾਲ ਹੋ ਰਿਹਾ। ਜੇ ਇਹ ਸਾਲ-ਸਾਲ ਤੇ ਸਮੇਂ-ਸਮੇਂ ਤੇ ਇਹਨਾਂ ਦੀ ਸਾਂਭ ਸੰਭਾਲ ਕਰਦੇ ਰਹਿਣ ਤੇ ਮੇਰੇ ਖਿਆਲ ਇਹ ਪ੍ਰੋਬਲਮ ਨਹੀਂ ਆਉਂਦੀ। ਤੇ ਅੱਜ ਤੱਕਰ ਇਹਨਾਂ ਦਾ ਕੋਈ ਰਿਪੇਅਰ ਵੱਲ ਧਿਆਨ ਨਹੀਂ ਹੈਗਾ। ਇਹ ਇਸੇ ਤਰ੍ਹਾਂ ਇਹਨਾਂ ਨੇ ਇਹਦੇ ਵੱਲ ਨਾ ਧਿਆਨ ਕੀਤਾ ਤੇ ਆਉਣ ਵਾਲੇ ਸਮੇਂ ਇਤਿਹਾਸਕ ਇਮਾਰਤਾਂ ਖਤਮ ਹੋ ਜਾਣਗੀਆਂ।